ਚਲੋ
ਸਰਕਾਰਾਂ ਦਾ ਮੁੱਲ ਬਣ ਗਿਆ।
ਦੇਖੋ, ਅਸੀਂ ਅੱਜ ਖੇੜਾ ਆਏ ਵੇ, ਪਹਿਲਾਂ ਪਰਚੀ ਵਾਲੀ ਉੱਥੇ ਤੁਸੀਂ ਦੇਖੀ ਗੱਲ। ਇਹ gurdwara ਇਤਿਹਾਸਕ gurdwara ਹੈ ਗੁਰੂ ਗੋਬਿੰਦ ਸਿੰਘ ਜੀ ਦਾ,
ਜ਼ੂਮ ਕਰ ਮਾੜਾ ਜਿਹਾ।
ਖੇੜਾ ਸਾਹਿਬ। ਇੱਥੇ ਸਤਾਰਾਂ ਸੌ ਸਤਾਰਾਂ ਸੌ ਇੱਕ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਦੀ ਜਿੱਥੇ ਜੰਗ ਹੋਈ ਤੇ ਬਾਬਾ ਅਜੀਤ ਸਿੰਘ ਜਿਹੜੇ ਵੱਡੇ ਸਾਹਿਬਜ਼ਾਦੇ ਦੇ ਗੁਰੂ ਸਾਹਿਬ ਦੇ, ਉਹਨਾਂ ਨੇ ਵੀ ਜੰਗ ਇਹ ਜੰਗ ਦੇ ਵਿੱਚ ਭਾਗ ਲਿਆ। ਤਾਂ ਹੁਣ ਮੈਂ ਦੱਸਣਾ ਚਾਹੁੰਦਾ ਆਪਣੇ ਖਾਸ ਕਰਕੇ, ਚਲੋ ਮੈਂ ਕਹਾ ਪਹਿਲਾਂ ਹੁੰਦੀ ਰਹੀ ਲੁੱਟ ਖੋਹ ਜਿਹੜੀ ਹੁੰਦੀ ਆ ਬਹੁਤ ਹੁੰਦੀ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਆਪਣੀ ਐਸਜੀਪੀਸੀ ਨੂੰ, ਆਪਣੇ ਸਿੱਖ ਪੰਥ ਨੂੰ ਵੀ ਇਹ gurdwara ਸਾਹਿਬ ਮੇਰੇ ਹਿਸਾਬ ਦੇ ਨਾਲ ਜੇ ਇਹ ਬੰਦੇ ਨਾ ਰੁਕੇ, ਜਿਹੜੀ ਆ mining ਹੈ ਇਹਦਾ ਦੇਖਿਓ ਪਹਿਲਾਂ ਅੰਦਾਜ਼ਾ ਵੀ ਇਹ ਇਹ ਪਹਾੜ ਤੇ ਇੱਥੇ ਉਚਾਈ ਸੀ, ਇਹ ਕਿੱਥੇ ਪੁੱਜ ਚੱਲੀ। ਆਹ ਖੰਭੇ ਦੇ ਤੁਸੀਂ ਲਾ ਲਿਓ ਅੰਦਾਜ਼ਾ ਵੀ ਉਹ ਜਿਹੜਾ ਖੰਭਾ ਹੈ ਉਹ ਕਿੱਥੇ ਖੜਾ ਰਹਿ ਗਿਆ, ਵੀ ਉਹਦੇ ਹਿਸਾਬ ਦੇ ਨਾਲ ਆਹ ਰਸਤਾ ਜਾਂਦਾ gurdwara ਸਾਹਿਬ ਨੂੰ। ਵੀ ਤੁਸੀਂ ਮੈਨੂੰ ਦੱਸੋ ਵੀ ਇਹ gurdwara ਵੀ ਇਸ ਹਿਸਾਬ ਦੇ ਨਾਲ ਕੱਲ ਨੂੰ ਕੋਈ ਦਾ ਨੁਕਸਾਨ ਹੁੰਦਾ, ਕੋਈ ਗੱਲਬਾਤ ਹੁੰਦੀ, ਕਿਆ ਚਾਹੁੰਦਾ ਪ੍ਰਸ਼ਾਸਨ, ਕਿਆ ਚਾਹੁੰਦੀਆਂ ਸਰਕਾਰਾਂ ਵੀ ਇਹ ਕਿਆ ਇਹ ਗੱਲਾਂ ਕੋਈ ਜਾਇਜ਼ ਹੈ? ਆ ਕਿੱਥੇ ਪੁੱਜ ਗਈ ਗੱਲ? ਇੱਥੇ ਪਾਣੀ ਜੇ ਕਿਸੇ ਬੋਰ ਕਰਾਉਣਾ ਨਾ, ਪੰਜ ਚਾਰ ਲੱਖ ਰੁਪਏ ਦਾ ਕੰਮ ਹੈ ਜੇ ਇੱਥੇ ਬੋਰ ਕਰਨਾ ਹੋਵੇ ਇਸ ਇਲਾਕੇ ਦੇ। ਪਾਣੀ ਤੱਕ ਪਜਾਤੀ ਲੋਕਾਂ ਨੇ ਮਸ਼ੀਨਾਂ ਨਾਲ। ਬੋਰ ਕਰਨਾ ਇੱਕ ਆਮ ਬੰਦੇ ਦੀ ਗੱਲ ਵੱਸ ਦੀ ਨਹੀਂ ਸੀ। ਇੱਥੋਂ ਪਹਿਲਾਂ ਸੌ ਡੇਢ ਸੌ ਫੁੱਟ ਉੱਪਰ ਤੇ ਪੱਟਿਆ, ਹੁਣ ਦੋ ਡੇਢ ਦੋ ਸੌ ਫੁੱਟ ਥੱਲੇ ਲੈ ਗਏ ਧਰਤੀ। ਅਜੇ ਵੀ ਕਿਆ ਹੋਇਆ ਪਿਛਲੇ ਦਿਨਾਂ ਦੇ ਵਿੱਚ ਰੌਲਾ ਪੈਣ ਦੇ ਨਾਲ ਪਿੰਡ ਇਕੱਠੇ ਹੋਏ, ਕੁਝ ਨਾ ਕੁਝ ਇਹ ਜਿਹੜਾ ਕੰਮ ਥੰਮਿਆ। ਪਰ ਤੁਸੀਂ ਇਹ ਲਾ ਲਓ ਵੀ ਇਹ ਕਿੱਥੇ ਤੱਕ ਗੱਲਾਂ ਏ। ਇੱਧਰ ਬਰਾਬਰ ਪਿੱਛੇ ਨੂੰ ਮਾਰਿਓ, ਇੱਧਰ ਜਿਹੜਾ ਘੱਟ ਤੇ ਘੱਟ ਦੋ ਦੋ ਸੌ ਫੁੱਟ ਦੇ ਪਹਾੜ ਹੈ, ਅੱਜ ਹੈ ਨਹੀਂ, ਹਾਂ ਖਤਮ ਹੈ ਅੱਜ।
ਹੁਣ ਜਾ ਕੇ ਪੂਰੇ ਇੱਥੇ ਚੱਲਣ ਨੂੰ।
ਤੁਸੀਂ ਇਹ ਲਾ ਲਓ ਗੱਲ ਵੀ ਇਹ ਕਿੱਦਾਂ ਜਿਹੜੀਆਂ ਸਰਕਾਰਾਂ ਗੱਲਾਂ ਕਰਦੀਆਂ ਨੇ ਆਉਣ ਤੇ ਪਹਿਲਾਂ ਸਾਨੂੰ ਭਰਮਾਉਂਦੀਆਂ ਤੀਆਂ ਵੀ ਅਸੀਂ ਲਿਆਵਾਂਗੇ ਲੋਕਾਂ ਨੂੰ ਬਦਲਾਅ, ਅਸੀਂ ਲਿਆਵਾਂਗੇ ਖੁਸ਼ਹਾਲੀ, ਆਹ ਖੁਸ਼ਹਾਲੀਆਂ ਏ। ਫਿਰ ਇਹ ਪੈਸਾ ਜਿਹੜਾ ਕਿਸੇ ਗਿਣਤੀ ਚ ਆਵੇ, ਕੋਈ ਖਜ਼ਾਨਿਆਂ ਚ ਪਵੇ, ਕੋਈ ਕਿਸੇ ਗਿਣਤੀ ਚ ਨਹੀਂ ਹੈ। ਆਪਣੇ ਝੋਲੇ, ਆਪਣੀਆਂ ਹੀ ਇਹਨਾਂ ਦੀਆਂ ਲੁੱਟਾਂ ਖੋਹਾਂ, ਪਰਚੀਆਂ, ਆਪਣੇ ਹੀ ਕੰਮ ਇਹਨਾਂ ਦਾ ਚੱਲ ਰਿਹਾ। ਬਿਲਕੁਲ ਤੁਸੀਂ ਆਹ ਦੇਖ ਲਓ, ਇੱਥੇ ਤੇ ਆਪਣੇ ਮਨ ਨੂੰ ਵੀ ਡਰ ਲੱਗਦਾ ਵੀ ਸੱਚਿਆ ਪਾਤਸ਼ਾਹ ਜਿੱਥੇ ਤੇਰੇ ਚਰਨ ਪਏ ਵੇ, ਜਿੱਥੇ ਤੂੰ ਆ ਆਂਦਾ ਜਾਂਦਾ, ਉੱਥੇ ਵੀ ਲੋਕਾਂ ਨੇ ਬਖਸ਼ਿਆ ਨਹੀਂ ਹੈਗਾ। ਐਸੇ ਲੋਕ ਹੈ, ਸਾਡੇ ਹੀ ਲੋਕ ਹੈ, ਕੌਣ ਹੈ ਇਹਨਾਂ ਬੰਦਿਆਂ ਨੇ ਜਿਹੜੀ ਆ ਪੱਟ ਪੱਟ ਕੇ ਕਿਆ ਕਰਤਾ। ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਮੈਂ ਐਸਜੀਪੀਸੀ ਨੂੰ ਵੀ ਬੇਨਤੀ ਕਰਦਾ, ਕੁਲਦੀਪ ਸਿੰਘ ਸਾਡੇ ਗੜਗਾ ਸਾਹਿਬ ਆ ਜਿਹੜੇ ਜਥੇਦਾਰ, ਉਹਨਾਂ ਨੂੰ ਵੀ ਵੀ ਆ ਕੇ ਇਸ ਚੀਜ਼ ਨੂੰ ਦੇਖਿਆ ਜਾਵੇ, ਇਹਨਾਂ ਦੇ ਉੱਪਰ ਕੋਈ ਨਾ ਕੋਈ ਜਿਹੜੀ ਬਣਦੀ ਕਾਰਵਾਈ ਕਰਾਈ ਜਾਵੇ ਵੀ ਇਹ ਚੀਜ਼ਾਂ ਜਿਹੜੀਆਂ ਤੁਸੀਂ ਇਹਦਾ ਕਦੇ ਵੱਡਾ ਨੁਕਸਾਨ ਜਿਹੜਾ ਸਹੋਗੇ ਆਉਣ ਵਾਲੇ ਟਾਈਮ ਦੇ ਵਿੱਚ।
ਤੁਹਾਨੂੰ ਲੱਗਦਾ ਕਿ ਪਹਿਲਾਂ ਖਣਿਜ ਪੱਥਰ ਪੁੱਥਰ ਕੱਢ ਲਏ, ਹੁਣ ਮਿੱਟੀ ਨਾਲ ਪੂਰੇ ਜਾ ਰਹੇ ਇਹਨਾਂ ਨੂੰ?
ਹੁਣ ਦੇਖ ਲਓ ਤੁਸੀਂ ਆ ਜਿਹੜੀ ਨਾ ਅੱਜ ਤਾਂ ਦੋ ਚਾਰ ਦਿਨ ਚ ਗੱਲ ਆ ਤਾਜੀ ਹੋਈ ਵੀ, ਮੇਰੇ ਹਿਸਾਬ ਨਾਲ ਤਾਂ ਅੱਜ ਦੀ ਅੱਜ ਕੱਲ ਦੀ ਹੋਣੀ ਗੱਲ ਤਾਂ।
ਤਾਜੀ ਮਿੱਟੀ ਸਟੀਲ।
ਇਹ ਨਾ ਜੀ ਰੋਡ ਤੋਂ ਸਿਰਫ ਪੰਜ ਫੁੱਟ ਗੈਪ ਰਹਿ ਗਿਆ ਤਾ ਜੀ ਜਿੱਦਣ ਅਸੀਂ ਰੋਕਿਆ ਇਹਨਾਂ ਨੂੰ ਆ ਕੇ।
ਅੱਛਾ ਠੀਕ ਹੈ ਜੀ,
ਆਹ ਰੋਡ ਲੋਕਾਂ ਵਾਲਾ ਰੋਡ ਹੈ ਜੀ, ਲੋਕ ਤਾਂ ਰਹੀ ਨਹੀਂ, ਰੋਡ ਹੀ ਰਹਿ ਗਿਆ ਇਕੱਲਾ। ਉਹ ਤੋਂ ਪੰਜ ਚਾਰ ਫੁੱਟ ਦਾ ਫਰਕ ਤਾਂ ਜਦੋਂ ਪਿੰਡ ਵਾਲੇ ਭੱਲੜੀ ਵਾਲੇ ਜਾਂ ਭੰਗਲਾ ਮਹਿਤਪੁਰ ਇਕੱਠੇ ਹੋ ਕੇ ਆਏ, ਫਿਰ ਇਹ mining ਰੁਕੀ।
ਉਸ ਤੋਂ ਬਾਅਦ ਦਿਨੇ ਰੁਕੀ, ਰਾਤ ਨੂੰ ਚੱਲਦੀ ਰਹੀ। ਦੁਬਾਰਾ ਫਿਰ ਐਕਸ਼ਨ ਲੈਣਾ ਪਿਆ ਤਾਂ ਇਹ ਮਿੱਟੀ ਉਹ ਤੋਂ ਬਾਅਦ ਪਈ ਵੀ।
ਇਹ ਤਾਂ ਤਾਜੀ ਹੈ ਜੀ, ਅੱਜ ਹੋਊਗਾ ਜਾਂ ਕੱਲ ਹੋਊਗੀ ਸਿਰਫ।
ਵੀਰ ਭਾਈ, ਉਹ ਖਾਡਾਂ ਦੀ ਉੱਪਰੋਂ ਤੇ ਉੱਪਰ ਜਿੰਨਾ ਪਿੰਡ ਦਾ ਇਲਾਕੇ ਦਾ ਪਾਣੀ ਇਸ ਖੱਡ ਚੋਂ ਆਣਾ, ਕਿਆ ਇਹ ਖੱਡ ਉਹ ਸਾਹਮਣੇ ਜਾ ਕੇ ਵੱਜਣੀ, ਪਹਾੜ ਡਿੱਗਣਾ ਨਹੀਂ ਥੱਲੇ।
ਠੀਕ ਹੈ ਜੀ, ਬਿਲਕੁਲ ਜੀ। ਇਹ ਤਾਂ ਆ ਜਿਹੜੀ ਸ਼ੁਰੂ ਕਰਤੀ ਨਹੀਂ ਗੱਲ, ਇਹ ਜਿਹੜੀ ਪਕਿਆਈ ਆ ਸਾਰੀ ਖਤਮ ਹੈ ਹੁਣ। ਦਿਨੋਂ ਦਿਨ ਤੁਸੀਂ ਕਿੱਡਾ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਇਹਦੇ ਨਾਲ, ਗੱਲ ਦੇ ਨਾਲ।
ਤੁਹਾਡੀ ਵੀ ਅਗਲੀ ਹੁਣ ਕੋਈ ਰਣਨੀਤੀ ਬਣ ਰਹੀ ਹੈ?
ਜਿਹੜਾ ਨਾ ਜੀ
ਕਿਉਂਕਿ ਆਵਾਜ਼ ਬੁਲੰਦ ਕਰਨਾ ਸ਼ੁਰੂਆਤ ਕਿਸੇ ਨੂੰ ਕਰਨੀ ਪੈਣੀ ਹੈ, ਤੁਸੀਂ ਕੀਤੀ ਹੈ, ਅਗਲੀ ਹੁਣ ਰਣਨੀਤੀ ਕੀ ਹੋਏਗੀ ਤੁਹਾਡੀ?
ਰਣਨੀਤੀ ਤਾਂ ਇਹੀ ਹੋਊਗੀ, ਮੈਂ ਤਾਂ ਆਪਣੇ ਸਾਰੇ ਦੇਖੋ, ਅਸੀਂ ਕੋਈ ਸਰਕਾਰ ਦਾ ਭਾਗ ਨਹੀਂ, ਅਸੀਂ ਕੋਈ ਪਿਛਲੀਆਂ ਕੋਈ ਪਾਰਟੀਆਂ ਦਾ ਭਾਗ ਨਹੀਂ, ਅਸੀਂ ਕੁਝ ਨਹੀਂ ਹੈਗੇ।
ਹੂੰ।
ਮੈਂ ਤਾਂ ਇਹ ਗੱਲ ਕਹੂੰਗਾ, ਜੇ ਲੋਕੋ ਤੁਸੀਂ ਨਾ ਜਾਗੇ ਤਾਂ ਇਹ ਗੱਲਾਂ ਇੱਥੇ ਤੱਕ ਪੁੱਜਣੀਆਂ। ਪਿਛਲੇ ਸਮੇਂ ਦੇ ਵਿੱਚ ਦੋ ਚਾਰ ਬਰਸਾਤਾਂ ਤੁਸੀਂ ਦੇਖ ਲੀਆਂ, ਬੜੀਆਂ ਭਿਆਨਕ ਹੈ ਇਹਨਾਂ ਗੱਲਾਂ ਕਰਕੇ, ਕਿਉਂਕਿ ਜਿੱਥੇ ਚੀਜ਼ ਟਿਕੀ ਵੀ ਉਹ ਟਿਕੀ ਵੀ ਹੋਵੇ, ਉੱਥੇ ਪਾਣੀ ਚੱਲਦੇ ਰਹਿੰਦੇ ਆ। ਪਾਣੀ ਆਉਂਦੇ ਤੇ ਅੱਜ ਤੇ ਵੀਹ ਸਾਲ ਪਹਿਲਾਂ ਵੀ, ਪਰ ਕਦੇ ਐਦਾਂ ਦੇ ਨੁਕਸਾਨ ਨਹੀਂ ਹੁੰਦੇ ਜਿੱਦਾਂ ਦੇ ਤੁਸੀਂ ਦੇਖੇ। ਘਰ ਢਹਿ ਗਏ, ਪਿੰਡਾਂ ਦੇ ਪਿੰਡ ਉੱਜੜ ਗਏ। ਜੇ ਲੋਕ ਨਾ ਇਹ ਗੱਲ ਦੇ ਵਿੱਚ ਉੱਠ ਕੇ ਸਾਡਾ ਸਾਥ ਦਿੱਤਾ ਜਾਂ ਇਕੱਠੇ ਹੋਏ, ਅਸੀਂ ਨਹੀਂ ਕਹਿੰਦੇ ਸਾਡੇ ਨਾਲ ਚੱਲੋ, ਸਾਨੂੰ ਮਗਰ ਤੋਰੋ, ਪਰ ਕਿਸੇ ਨਾ ਕੋਈ ਆਵਾਜ਼ ਜਿਹੜੀ ਬਣਨਾ ਪੈਣਾ ਸਾਰਿਆਂ ਨੂੰ। ਮੈਂ ਕਹਿੰਦਾ ਆਪਣੇ ਸਾਰੇ ਇਲਾਕੇ ਨੂੰ, ਅਨੰਦਪੁਰ ਸਾਹਿਬ ਦੀ ਧਰਤੀ ਨੂੰ ਕਹੂੰਗਾ ਮੈਂ ਤਾਂ ਵੀ ਸਾਡੇ ਗੁਰਦੁਆਰੇ ਵੀ ਸੇਫ ਨਹੀਂ ਰਹੇ, ਸਾਡੇ ਮੰਦਿਰ ਵੀ ਸੇਫ ਨਹੀਂ ਰਹੇ। ਹੱਥ ਜੋੜ ਕੇ ਬੇਨਤੀ ਹੈ ਸਾਰੇ ਇਲਾਕੇ ਨੂੰ ਵੀ ਇਸ ਚੀਜ਼ ਦੇ ਵਿੱਚ ਜਿੰਨਾ ਤੁਹਾਤੇ ਟਾਈਮ ਦੇ ਹੁੰਦਾ, ਜਿੰਨਾ ਤੁਹਾਤੇ ਸਾਥ ਦੇ ਹੁੰਦਾ, ਜ਼ਰੂਰ ਦਿਓ। ਸਾਡੀ ਕੋਈ ਮਨਸਾ ਨਹੀਂ, ਗੁਰੂ ਦੇ ਚਰਨਾਂ 'ਚ ਖੜ ਕੇ ਕਹਿੰਦੇ ਆ ਦਸਵੇਂ ਪਾਤਸ਼ਾਹ ਦੇ, ਕੋਈ ਸਾਡੀ ਇਸ ਗੱਲ ਦੇ ਵਿੱਚ ਹੁੰਦਾ ਵੀ ਨਹੀਂ ਕੋਈ ਰਾਜਨੀਤੀ ਕਰਨੀ, ਨਾ ਰਾਜਨੀਤੀ ਕਰੀਏ ਅੱਜ ਨਾ ਕੱਲ, ਨਾ ਕੋਈ ਸਾਡਾ ਅਸੀਂ ਲੁੱਟਿਆ ਕਦੇ ਇੱਕ ਪੱਥਰ ਵੀ ਕਿਤੇ ਦਰਿਆ ਦਾ ਜਾ ਕੇ ਤੇ ਰੇਤੇ ਦੀ ਟਰਾਲੀ ਵੇਚੀ ਹੋਵੇ। ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਆ, ਪਰ ਕਿਸੇ ਨਾ ਕਿਸੇ ਨੂੰ ਮੋਹਰਾ ਹੋ ਗਿਆ ਆਵਾਜ਼ ਬੁਲੰਦ ਕਰਨੀ ਪੈਣੀ। ਸੋ ਸਾਰੇ ਬਥੇਰੇ ਬੰਦੇ ਅੱਜ ਸਾਡੇ ਭਰਾ ਉੱਠ ਗਏ, ਪਰ ਇੱਕ ਥੋੜੀ ਜਿਹੀ ਗੱਲ ਐ ਹੁੰਦੀ ਵੀ ਇੱਕ ਦੂਜੇ ਨੂੰ ਦੇਖੋ ਦੇਖੀ ਵੀ ਕੱਲ ਨੂੰ ਤੁਰਦੇ ਆ, ਅੱਜ ਤੁਰਦੇ ਆ। ਸੋ ਹੁਣ ਜਿਹੜੀ ਅੱਜ ਸ਼ੁਰੂਆਤ ਹੈ, ਮੰਨ ਲਓ ਕਹਿਣ ਤੋਂ ਵੀ ਇਹ ਜਿਹੜਾ ਦੋ ਹਜ਼ਾਰ ਛੱਬੀ ਆ, ਹੁਣ ਇਹ ਜਿਹੜੀਆਂ ਮਸ਼ੀਨਾਂ ਮਸ਼ੂਨਾਂ ਆਪਣੀਆਂ ਚੱਕ ਕੇ ਜਿਹੜੇ ਕਹਿੰਦੇ ਵੀ ਪੰਜ ਸੌ ਨੱਬੇ ਨੰਬਰ ਆ ਗਈਆਂ ਜੀ, ਛੇ ਸੌ ਨੰਬਰ ਆ ਗਈਆਂ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਇਹਨਾਂ ਨੂੰ ਕਬਾੜ ਨੂੰ ਵੇਚ ਦਿਓ ਜਾਂ ਫਿਰ ਕਿਤੇ ਐ ਤਾਂ ਪੰਜਾਬ ਛੱਡ ਕੇ ਦੂਰ ਪਰ ਚੱਲ ਜਾਓ, ਅਸੀਂ ਇਹ ਕੰਮ ਨਹੀਂ ਚੱਲਣ ਦੇਣਾ।
ਕੋਈ ਸਰਕਾਰਾਂ ਪਹਿਲਾਂ mining ਹੁੰਦੀ ਸੀ, ਚੱਲਦੀ ਸੀ ਜੀ ਕੋਈ ਲਿਮਟ ਤੱਕ, ਕੋਈ ਹੱਦ ਤੱਕ, ਪਰ ਆਹ ਆਹ ਤਾਂ ਕੁਝ ਨਹੀਂ ਜੀ। ਅੱਗੇ ਹੋਰ ਤੁਸੀਂ ਇੱਥੇ ਲਾਈਵ ਲੈ ਕੇ ਚੱਲੋ ਉੱਥੇ ਨੂੰ ਸਾਹਮਣੇ ਨੂੰ, ਤੁਸੀਂ ਖੁਦ ਦੇਖੋਗੇ ਵੀ ਪਹਿਲਾਂ ਇੱਥੇ ਪਹਾੜ ਦਾ ਜਿਹੜਾ ਉਹ ਸਾਹਮਣੇ ਵਾਲੇ ਦਾ ਬਰਾਬਰ ਦਾ, ਅੱਜ ਉਹ ਤਿੰਨ ਸੌ ਚਾਰ ਸੌ ਫੁੱਟ ਥੱਲੇ ਜਾ ਕੇ ਕ੍ਰੈਸ਼ਰ ਲੱਗਦਾ।
ਠੀਕ ਹੈ,
ਇੱਥੇ ਦੇਖ ਲਓ ਚੱਲ ਕੇ, ਤੁਹਾਡੇ ਸਾਹਮਣੇ ਹੀ ਆ ਸਾਰਾ।
ਠੀਕ ਹੈ ਜੀ, ਦੇਖਦੇ ਹਾਂ, ਚਲੋ ਚੱਲਦਾ ਰੱਖਿਓ।
ਰੇਤੇ ਰੂਤੇ ਮੁੱਕ, ਰੇਤੇ ਵਾਲਾ ਦਾ ਕੰਮੇ ਮੁੱਕ ਲਿਆ ਵਾ ਹੁਣ ਫੇਰ ਰੇਤਾ ਚੱਕਦੇ। ਅੱਗੇ ਰਹਿਣ ਤੋਂ ਗੱਡੀ ਅੱਗੇ ਚੱਲਦੇ ਆ ਜੀ।
ਚਲੋ ਵੀਰੇ, ਸਾਡੇ ਲੋਕਾਂ 'ਚ ਕੋਈ ਕਮੀ ਨਹੀਂ ਹੈ, ਜਜ਼ਬਾ ਬਥੇਰਾ ਹੈ, ਜਨੂਨ ਬਥੇਰਾ ਹੈ, ਪਰ ਥੋੜੀ ਜੀ ਇੱਕ ਤੁਰਨ ਦੀ ਇਹਨਾਂ ਨੂੰ ਥੋੜੀ ਜੀ ਲਾਣੀ ਪੈਂਦੀ। ਨਹੀਂ ਇਹ ਬੜੇ ਬੜੇ ਦਿੱਲੀ ਵਰਗੇ ਮੋਰਚੇ ਫਤਿਹ ਕਰਤੇ ਤਾਂ ਸਾਡੇ ਪਿੰਡਾਂ ਦੀ ਗੱਲ ਹੈ। ਸੋ ਆ ਭਰਾ ਆਏ ਆ ਉੱਠ ਕੇ, ਇਹ ਕੋਈ ਮੈਸੇਜ ਨਹੀਂ ਪਾਇਆ ਕੋਈ, ਆਪਸ ਵਿੱਚ ਸਿਰਫ ਇੱਕ ਅੱਡੇ ਦੇ ਵਿੱਚ ਇਕੱਠੇ ਹੋਏ ਖੜੇ ਹੋਏ ਵੀ ਚਲੋ ਜੀ, ਸਭ ਦੇ ਮਨ 'ਚ ਗੱਲ ਹੈਗੀ, ਗੱਲ ਕਿਆ ਹੈ, ਥੋੜਾ ਜਿਹਾ ਬਸ ਟਾਈਮ ਲੱਗਦਾ ਗੱਲ ਦਾ।
ਆਹ ਪਹਾੜ ਤਾਂ ਜੀ
ਨਵਾਂ ਲੱਗਿਆ ਕਰਦਾ ਮਿਸਤਰੀ ਵਾਲਾ।
ਆਨੇ ਜਗ੍ਹਾ ਆ ਜਾਓ ਜੀ, ਦੇਖੋ ਇਹ ਭਾਜੀ ਇਹ ਪਹਾੜ ਉਹ ਪਹਾੜ ਦੇ ਬਰਾਬਰ ਤੇ ਜੀ, ਅੱਜ ਤਿੰਨ ਸੌ ਫੁੱਟ ਦੋ ਸੌ ਫੁੱਟ ਥੱਲੇ ਆ।
ਇਹਦਾ ਫਿਲਮੀ ਸੀਨ ਹੋ ਗਿਆ।
ਆ ਦੇਖੋ ਕਿੱਦਾਂ ਮਸ਼ੀਨਰੀ ਚੱਲ ਰਹੀ, ਕਿੱਦਾਂ ਫਿਟਿੰਗਾਂ ਹੋ ਰਹੀਆਂ, ਕਿੱਦਾਂ ਮਸ਼ੀਨਾਂ ਖੜੀਆਂ ਬੇਖੌਫ। ਆ ਸਾਹਮਣੇ ਆ ਦਿਖਾਇਆ ਜਾਵਾ ਢੇਰਾਂ ਨੂੰ।
ਆਹ ਤੇ ਬਰਾਬਰ ਲਾ ਲਓ।
ਨਹੀਂ ਆ ਦੇਖੋ ਕਿੱਦਾਂ ਇਹਨਾਂ ਨੂੰ ਦੇਖ ਕੇ ਅੱਖਾਂ ਨੂੰ ਵੀ ਆਉਂਦਾ ਵੀ ਇੰਨਾ ਕਿਤੇ।
ਮੋਨੂ, ਫਿਲਮ ਕਿਹੜੀ ਸੀ ਉਹ? ਪ੍ਰਵਾਸ ਵਾਲੀ ਕਿਹੜੀ ਫਿਲਮ ਸੀ? ਕਿਹੜੀ mining, ਕੋਲ mining ਸੀ ਉਹ?
ਦੇਖੋ ਹਾਲਾਤ, ਇੱਥੋਂ ਸਭ ਪਤਾ ਲੱਗਦਾ।
ਇੱਧਰ ਗੁਰਦੁਆਰੇ ਮਗਰ ਪਿਆ ਉਧਰ ਉਹ ਮੰਦਰ ਜੀ ਸਾਹਮਣੇ।
ਇਹ ਭਾਜੀ ਕੇਜੀਐਫ ਵਾਲਾ ਹਾਲ ਹੋ ਗਿਆ, ਕੇਜੀਐਫ ਵਾਲੀ mining ਹੋ ਗਈ।
ਤੁਸੀਂ ਹਾਂ ਕੇਜੀਐਫ ਬਿਲਕੁਲ ਮੈਂ ਤੁਹਾਨੂੰ ਲੱਗਿਆ ਤਾਂ ਕਹਿਣ ਵੀ ਇਹ ਕੇਜੀਐਫ ਦੇ ਨਾਲੋਂ ਵੀ ਉਹ ਤਾਂ ਇੱਕ ਫਿਲਮ ਦੇਖਦੇ ਤੇ ਆ ਤਾਂ ਤੁਸੀਂ ਦੇਖ ਲਓ ਹਕੀਕਤ ਹੈ। ਔਰ ਸਾਡੇ ਪਿੰਡਾਂ ਦੇ ਵਿੱਚ ਦੇਖੋ ਹਾਲ, ਦੋ ਦੋ ਸੌ ਫੁੱਟ ਉੱਚੇ ਪਹਾੜ ਚੱਕ ਕੇ ਕਿੱਥੇ ਲੈ ਗਏ। ਉਹ ਥੱਲੇ ਪਾਣੀ ਦੇ ਦੇਖ ਲਓ ਤੁਸੀਂ, ਐ ਹੋ ਗਏ ਜਿੱਦਾਂ ਬੜੇ ਬੜੇ ਪੁਰਾਣੇ ਡੁੰਮ ਖੜੇ ਹੁੰਦੇ ਕਿਤੇ। ਕਿੱਦਾਂ ਲੱਗੀ ਵੀ ਮਸ਼ੀਨਰੀ ਲੱਗਣ, ਕਿਹਦੀ ਸ਼ਹਿ ਤੇ ਕੌਣ ਪਿੱਛੇ ਬੰਦਾ ਏ? ਐਦਾਂ ਨਹੀਂ ਹੋ ਸਕਦਾ ਸਰਕਾਰਾਂ ਦੇ ਬਗੈਰ, ਪਤਾ ਨਹੀਂ ਹਿੱਲਦਾ। ਜੇ ਕਿਤੇ ਸਰਕਾਰ ਚਾਹਵੇ ਵੀ ਇੱਕ ਬੋਤਲ ਵੀ ਸ਼ਰਾਬ ਦੀ ਇੱਧਰ ਤੇ ਉੱਧਰ ਨਹੀਂ ਹੋਣ ਦਿੰਦੇ ਵੀ ਠੇਕੇ ਵਾਲੀ ਵੇਚਦਾ ਕਿ ਦੂਈ ਵੇਚਦਾ। ਐਡੇ ਕੰਮ ਹੋ ਰਹੇ ਸ਼ਰੇਆਮ, ਰਸਤੇ ਬਣਾਏ ਵੇ ਦੁਨੀਆ ਭਰ ਦਾ। ਮੈਂ ਤਾਂ ਇਹ ਕਹੂੰਗਾ ਵੀ ਕਿੰਨੇ ਮਹਿਕਮੇ ਆ, ਫੋਰੈਸਟ ਮਹਿਕਮਾ, mining ਡਿਪਾਰਟਮੈਂਟ, ਉਹ ਦੂਜੇ ਤੀਜੇ ਕਿੰਨੇ ਮਹਿਕਮੇ ਆ, ਕੌਣ ਅਜੇ ਕਿਤੇ ਆਪਾਂ ਇੱਕ ਨੀਂਹ ਵੀ ਪੱਟਦੀ ਹੈ ਨਾ ਘਰ, ਤਾਂ ਵੀ ਅਗਲਾ ਆ ਕੇ ਕਹਿੰਦਾ ਯਾਰ ਤੁਸੀਂ ਇਹ ਤੇ ਪਰਮਿਸ਼ਨ ਲੈਣੀ ਸੀ, ਤੁਸੀਂ ਇਹ ਦਫਾ ਦੀ ਕਰਤੀ ਆ, ਦਫਾ ਦੀ ਕਰਤੀ।
ਉਹ ਭਾਜੀ ਮੰਦਰ।
ਆਹ ਕਿਹੜੀ ਜ਼ਮੀਨ ਹੈ, ਇਹ ਕਿਹੜੀ ਜ਼ਮੀਨ ਹੈ?
ਬਾਬੇ ਨੇ ਸੇਵਾ ਵਾਸਤੇ ਰੋਡ ਲੱਗੇ ਤੇ ਬਣਾਉਣਾ, ਉੱਥੇ ਰੋਕਤਾ ਤਾ ਫੋਰੈਸਟ ਨੇ, ਉੱਥੇ ਕੋਈ ਨਹੀਂ ਆਇਆ।
ਜੇ ਪੁੱਛ ਹਾਂ ਬਾਬਿਆਂ ਵਾਲਾ ਵੀ ਰੁਕਿਆ ਜੀ, ਇਹ ਦਫਾ ਉਹ ਹੈ ਜੀ, ਇਹ ਫੋਰੈਸਟ ਦਾ ਕੰਮ ਹੈ ਜੀ, ਇਹ ਫਲਾਣੇ ਦਾ ਕੰਮ ਹੈ, ਉਹਨਾਂ ਤੇ ਪਰਮਿਸ਼ਨ ਲਓ। ਆਹ ਪਰਮਿਸ਼ਨ ਉਹ ਕੌਣ ਦਿੰਦਾ? ਆ ਜੋ ਇੰਨੀ ਲੁੱਟ ਹੋ ਗਈ ਇੱਥੇ, ਜਿਹੜਾ ਇੰਨਾ ਖਲਾਰਾ ਖਲਾਰਾ ਪੈ ਗਿਆ, ਇਹਦਾ ਕੌਣ ਹਿਸਾਬ ਕਰੂਗਾ, ਕੌਣ ਇਹਦੇ ਜਵਾਬਦਾਰ ਬਣੂਗਾ? ਗੱਲਾਂ ਜਦੋਂ ਸਰਕਾਰ ਆਈ ਤੀ, ਸਾਡੇ ਆ ਮੰਤਰੀ ਸਾਹਿਬ ਵੀ ਹੋਰ ਵੀ ਬੰਦੇ ਬੜੇ ਕਹਿੰਦੇ ਤੇ ਵੀ ਜਿਹੜਾ ਐਤਕੀ ਹੁਣ ਸੁੱਚਾ ਕੰਮ ਹੋਊਗਾ, ਆਹ ਹੈ ਸੁੱਚਾ ਕੰਮ। ਇਹਦੇ ਨਾਲ ਦੀ ਮੈਂ ਕਹਿੰਦਾ ਵੱਡੀ ਲੁੱਟ ਕੋਈ ਨਹੀਂ ਹੈਗੀ। ਜੇ ਕਿਤੇ ਸਰਕਾਰ ਦੇ ਖਜ਼ਾਨੇ ਪੈਸਾ ਜਾਵੇ, ਮੇਰੇ ਹਿਸਾਬ ਦੇ ਨਾਲ ਦੋ ਹਜ਼ਾਰ ਛੱਬੀ ਦੇ ਵਿੱਚ ਜੇ ਕਿਤੇ ਆਮ ਇਨਸਾਨਾਂ ਨੂੰ ਵੀ ਦੇ ਦੇਣਾ ਵੀ ਭਾਈ ਸੰਤੋ ਮਹਾਤਮਾ ਤੁਸੀਂ ਇਹਨੂੰ ਵੇਚ ਕੇ ਖਜ਼ਾਨਾ ਕਿੰਨਾ ਕੁ ਭਰ ਦੂੰਗੇ, ਮੈਂ ਕਹਿੰਦਾ ਸਾਰਾ ਪਿਛਲਾ ਕਰਜ਼ਾ ਲਾ ਕੇ ਖਜ਼ਾਨਾ ਜਿੰਨਾ ਕਹੋ ਭਰ ਲੂਗੇ, ਪਰ ਇਹ ਕਿਹਦੀ ਜੇਬ 'ਚ ਜਾ ਰਿਹਾ? ਬਿਲਕੁਲ ਲੁੱਟ ਹੋ ਰਹੀ।
ਵੀਹ ਹਜ਼ਾਰ ਕਰੋੜ ਰੁਪਈਆ ਵੋਟਾਂ ਤੋਂ ਪਹਿਲਾਂ ਕਿਹਾ ਸੀ ਇੱਕ ਸਾਲ ਦੇ ਇਹਨਾਂ ਨੇ
ਠੀਕ ਆ, ਹੋ ਵੀ ਕਹਿੰਦੇ ਵੀ ਵੀਹ ਹਜ਼ਾਰ ਕਰੋੜ ਰੁਪਇਆ ਖਜ਼ਾਨੇ ਪਿਆ ਕਰੂਗਾ ਲੋਨ
ਕੱਢਾਂਗੇ ਜੀ ਅਸੀਂ।
ਇੱਕ ਸਾਲ ਦਾ,
ਕਰਾ
ਹੁਣ ਕਿੱਥੇ ਹੈ ਜੀ?
ਇੱਕ ਸਾਲ ਦਾ ਜੀ।
ਇੱਕ ਸਾਲ ਦਾ, ਚਾਰ ਸਾਲ ਹੋ ਗਏ ਜੀ।
ਹੁਣ ਪੈ ਰਿਹਾ, ਪਰ ਆਪਣੀਆਂ ਨਿੱਜ ਦੀਆਂ ਜੇਬਾਂ 'ਚ ਪੈ ਰਿਹਾ, ਦਿੱਲੀ ਨੂੰ ਜਾ ਰਿਹਾ। ਦਿੱਲੀ ਵਾਲੇ ਬੰਦੇ ਕਿੱਦਾਂ ਖੁਸ਼ ਕਰਨੇ? ਕੋਈ ਕਹਿੰਦਾ ਜੀ ਮੈਨੂੰ ਮੰਤਰੀ ਆ ਬਣਾ ਦਿਓ ਜੀ, ਮੈਨੂੰ ਮੁੱਖ ਮੰਤਰੀ ਬਣਾ ਦਿਓ ਗਾਹਾਂ ਨੂੰ, ਮੈਂ ਤੁਹਾਡੀ ਜਿਹੜੀ ਡਿਮਾਂਡ ਆ ਪੂਰੀ ਕਰੂੰਗਾ। ਪਰ ਅਸੀਂ ਨਹੀਂ ਚੱਲਣ ਦੇਣਾ। ਅਸੀਂ ਜੇ ਇੱਥੇ ਇਹ ਗੱਲ ਅਨੰਦਪੁਰ ਸਾਹਿਬ ਦੀ ਨਹੀਂ ਆ, ਪੂਰਾ ਪੰਜਾਬ ਇਕੱਠਾ ਕਰਾਂਗੇ, ਆਹ ਗੱਲਾਂ ਦਿਖਾਵਾਂਗੇ ਲੋਕਾਂ ਨੂੰ ਫਿਰ ਬਿਲਕੁਲ ਜਿਹੜੀ ਐਡੀ ਬੜੀ ਲੁੱਟ ਹੋ ਰਹੀ ਹੈ, ਜਿਹੜੀ ਇਹ ਸਰਕਾਰ ਹੈ, ਰੋਜ਼ ਮੁੱਖ ਮੰਤਰੀ ਜਿਹਦੇ ਮੰਤਰੀ ਰੋਜ਼ ਗੱਲਾਂ ਕਰਕੇ ਜਿਹੜੀਆਂ ਸੱਚੀਆਂ ਕਰਦੇ ਵੀ ਆਹ ਕੌਣ ਜਵਾਬਦੇਹ ਹੈ ਇਹ ਗੱਲਾਂ, ਜਾਂ ਫਿਰ ਇਹਨੂੰ ਪਾਰਦਰਸ਼ੀ ਕਰਕੇ ਦਿਖਾਉਣ। ਇਹ ਪੈਸਾ ਹੈ ਖਜ਼ਾਨੇ ਦੇ ਵਿੱਚ ਜਿੰਨਾ ਇਹ ਕੰਮ ਹੋਇਆ ਵਾ।
ਤੁਹਾਨੂੰ ਲੱਗਦਾ ਪਿੱਛੇ ਹੁਣ ਚੋਣਾਂ ਹੋ ਕੇ ਵੀ ਹਟੀਆਂ, ਮੰਤਰੀ ਸਾਹਿਬ ਨੇ ਸਾਰਾ ਕੁਝ ਗਿਣਾਤਾ ਜੀ, ਪਹਿਲਾਂ ਏਦਾਂ ਹੋਇਆ, ਪਹਿਲਾਂ ਏਦਾਂ ਹੋਇਆ, ਅੱਜ ਦੀ ਕਾਰਗੁਜ਼ਾਰੀ ਨਹੀਂ ਉਹਨਾਂ ਨੂੰ ਦਿਖਦੀ ਕੀ ਹੋ ਰਿਹਾ ਉਹਨਾਂ ਦੇ ਇੱਥੇ?
ਮੈਂ ਕਹਿੰਦਾ ਜੀ ਦੇ ਪਹਿਲਾਂ ਮਾੜੇ ਤੇ ਅਸੀਂ ਉਹ ਥੱਲੇ ਅਸੀਂ ਇਹਨਾਂ ਨੌ ਨਵੇਂ ਚਿਹਰਿਆਂ ਨੂੰ ਕਿਹਾ ਵੀ ਠੀਕ ਆ, ਬਹੁਤ ਵਧੀਆ ਬੰਦੇ ਆ ਗਏ, ਪਰ ਗੱਲ ਕਿੱਥੇ ਖੜ ਗਈ? ਜੇ ਕਿਤੇ ਆ ਪਹਿਲਾਂ ਪੰਜ ਫੁੱਟ ਸੱਤ ਫੁੱਟ ਖੱਡੇ ਤੇ, ਅੱਜ ਦੋ ਦੋ ਢਾਈ ਢਾਈ ਸੌ ਫੁੱਟ ਦੇ ਖੱਡੇ ਤੇ। ਪਹਿਲਾਂ ਕੋਈ ਪਹਾੜ ਨੂੰ ਹੱਥ ਨਹੀਂ ਪਾਉਂਦਾ ਤਾਂ ਅੱਜ ਪਹਾੜ ਵੀ ਪੜਤੇ। ਅੱਜ ਦਰਿਆਵਾਂ ਦੇ ਵਿੱਚ ਉਹ ਪੋਕਲੇਨ ਮਸ਼ੀਨਾਂ, ਮੈਂ ਆਪਣੇ ਇਮਾਨਦਾਰੀ ਨਾਲ ਕਹਿੰਦਾ, ਮੈਂ ਵੀ ਬੇਲਿਆਂ 'ਚ ਬਸਣ ਵਾਲਾ ਬੰਦਾ, ਉਹ ਪੋਕਲੇਨ ਮਸ਼ੀਨਾਂ ਜਿਹੜੀਆਂ ਅੱਜ ਦੇ ਟਾਈਮ 'ਚ ਚੱਲਦੀਆਂ ਮੈਂ ਕਦੇ ਦੇਖੀ ਹੀ ਨਹੀਂ ਸੀ। ਜੋ ਅੱਜ ਟਿੱਪਰ, ਜੋ ਅੱਜ ਮਟੀਰੀਅਲ ਇੱਥੇ ਤੇ ਨਿਕਲ ਰਿਹਾ, ਐਨਾ ਨਹੀਂ ਦੇਖਿਆ ਤਾਂ ਕਿਸੇ ਹੱਦ ਤੱਕ ਗੱਲਾਂ ਤੀਆਂ, ਪਰ ਇਹ ਤਾਂ ਉਹਨਾਂ ਨਾਲੋਂ ਵੀ ਸੌ ਗੁਣਾ ਵੱਧ ਆ ਗਏ ਤੇ
ਆਰਡਰ ਤੇ ਬਣਾ ਰਹੇ ਲੰਬੀਆਂ।
ਤੁਹਾਨੂੰ ਲੱਗਦਾ ਵੀ ਲੁੱਟੀ ਹੋ ਰਹੀ ਆ ਪੂਰੀ ਪੁੱਛਣ ਵਾਲੇ?
ਸ਼ਰੇਆਮ ਲੁੱਟ ਹੈ ਜੀ। ਜੇ ਕੋਈ ਇਹਦੇ 'ਚ ਸਚਾਈ ਹੈ, ਇੱਥੇ ਦੁਨੀਆ ਆ ਕੇ ਖੜ ਜਾਊਗੀ ਤੇ ਜਿਹੜੇ ਸਾਡੇ ਇਲਾਕੇ ਦੇ ਮੰਤਰੀ ਆ ਜਾਂ ਕੋਈ ਹੋਰ ਆ ਇਸ ਮਹਿਕਮੇ ਨਾਲ ਸੰਬੰਧਿਤ, ਲਿਆ ਕੇ ਦੱਸ ਦੇਣ ਵੀ ਕਿਆ ਖਜ਼ਾਨੇ 'ਚ ਪੈ ਗਿਆ, ਇਹਦਾ ਪੈਸਾ ਜਿਹੜਾ ਕਿੱਥੇ ਗਿਆ। ਗੱਲ ਮੰਨ ਲਾਂਗੇ।
ਮੈਂ ਨਾ ਨੰਬਰ ਦਿੰਦਾ ਤੁਹਾਨੂੰ ਦੇਖੋ, ਤੁਸੀਂ ਕਰਨਾ ਐਸਡੀਓ ਨੂੰ ਫੋਨ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਠੀਕ ਹੈ ਐਸਡੀਓ ਸਾਹਿਬ, ਆਪਣਾ ਨਾਂ ਦੱਸ ਦਿਓ।
ਠੀਕ ਹੈ ਜੀ।
ਠੀਕ ਹੈ, ਅਸੀਂ ਖੇੜੇ ਚ ਆਏ ਵੇ।
ਦੇਖੀ ਦੇਖੀ ਸਰਪੰਚ, ਇਹ ਟੋਹਾ ਢਾਹ ਡਿੱਗਣਾ, ਆਹ ਆਹ ਢਾਹ ਡਿੱਗ ਜਾਣਾ, ਪਿੱਛੇ ਹੋ ਜਾਓ। ਇਹ ਹੈ ਜੀ ਜਿਹੜੀ ਉੱਪਰਲੇ ਪਿੰਡਾਂ ਨੂੰ ਨਾ ਖੇੜੇ ਵਾਲਿਆਂ ਨੂੰ ਪਾਈਪਲਾਈਨ ਜੋੜਦੀ ਪਾਣੀ, ਇਹ ਉਹ ਪਾਈਪਲਾਈਨ ਆ ਦੇਖੋ।
ਹਾਲਾਤ ਪਤਾ ਇੱਥੇ ਆ ਕੇ ਲੱਗਦੇ, ਮਾੜਾ ਮਾੜਾ ਵੱਟ ਪੜਦਾ ਹੀ ਆ ਜਿਹੜਾ ਜੀ ਸਰਕਾਰ ਕੋਲ ਬੈਠੇ ਆ ਤਾਂ ਐ ਲੱਗਦਾ ਅਗਲੇ ਨੂੰ ਰਸਤਾ ਰਸਤਾ ਵੀ ਕੋਈ ਚੀਜ਼ ਨਹੀਂ ਹੈ।
ਵਾਹ ਜੀ ਵਾਹ, ਆ ਨਿਗਾਹ ਮਾਰੋ ਜੀ, ਬੱਲਾ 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 ਬੱਲਾ।
ਮੇਰੇ ਹਿਸਾਬ ਦੇ ਨਾਲ ਹੋਊਗਾ ਜੀ ਪੰਜ ਸੌ ਫੁੱਟ ਤੋਂ ਜ਼ਿਆਦਾ ਹੋਊ।
ਆਰਾਮ ਨਾਲ ਭਾਜੀ, ਆਰਾਮ ਨਾਲ।
ਮੈਂ ਕਿਹਾ ਜੀ ਇੱਥੇ ਆ ਕੇ ਪਤਾ ਲੱਗਦਾ ਹਾਲਾਤਾਂ ਦਾ, ਰਸਤਾ ਰਸਤਾ ਬੰਦਾ ਜਾ ਰਿਹਾ, ਕੋਈ ਅਫਸਰ ਜਾ ਰਿਹਾ, ਉਹਨੂੰ ਕੋਈ ਮਤਲਬ ਨਹੀਂ ਹੈ। ਅਗਲਾ ਕਹਿੰਦਾ ਸਾਡਾ ਸਿਰਫ ਪੰਜ ਪੰਜ ਦਸ ਦਸ ਵੀਹ ਵੀਹ ਫੁੱਟ ਜਾਣਾ ਜੱਟ ਹੀ ਆਮ ਨਾਲ ਕੋਈ ਇੱਥੇ ਨਹੀਂ।
ਦੇਖੋ ਜੀ ਹਾਲਾਤ, ਇਹ ਖੇੜੇ ਦੇ ਹਾਲਾਤ ਹੈ ਜੀ। ਇਹ ਆਹ ਪਾਈਪਲਾਈਨ ਹੈ ਜਿਹੜੀ ਉੱਪਰ ਪਿੰਡਾਂ ਨੂੰ ਜਾਂਦੀ।
ਆਹ ਤਾਜ਼ੀ ਅੱਜ ਦੀ, ਮਤਲਬ ਕੁਝ ਘੰਟਿਆਂ ਦੀ ਕਹਿ ਲਓ ਜਾਂ ਮੇਰੇ ਹਿਸਾਬ ਨਾਲ ਤਾਂ ਆ ਹੁਣ ਮਿੰਟਾਂ 'ਚ ਕੱਢੀ ਹੋਣੀ ਕਿਤੇ ਮਸ਼ੀਨ ਇੱਥੇ। ਆਹ ਚੀਜ਼ਾਂ ਮੇਰੇ ਹਿਸਾਬ ਨਾਲ ਪੰਜ ਸੌ ਫੁੱਟ ਵੀ ਜੇ ਕਹਿ ਸਕਦਾ ਘੱਟ ਹੈ।
ਕਿਹੜੀ ਮਾਰਨੋਂ ਪੇਵੇ ਇਹ ਬਈ, ਬੱਲਾ ਬੱਲਾ ਬੱਲਾ, ਪੰਜ ਸੌ ਫੁੱਟ, ਪੰਜ ਛੇ ਸੌ ਫੁੱਟ ਥੱਲੇ ਜਾ ਕੇ mining ਚੱਲ ਰਹੀ ਆ। ਆਹ ਬੂਟੇ ਉੱਪਰ ਲਾਏ ਵੇ ਦਿਖਾਵੇ ਵਾਸਤੇ, ਆਹ ਥੱਲੇ mining ਹੈ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਸਰਕਾਰਾਂ ਦਾ ਆ ਗਈਆਂ, ਚੱਲ ਗਈਆਂ, ਆਪਣਾ ਲੁੱਟ ਖਸੁੱਟ ਕਰ ਕਰ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਪਹਿਲੇ ਹੀ ਕੋਈ ਕੰਮ ਨਹੀਂ, ਗਰੀਬੀ ਦੀ ਮਾਰ ਹੈ। ਆ ਉੱਪਰ ਤੇ ਇਹੋ ਜਿਹੇ ਕੰਮ ਕਰਕੇ ਸਰਕਾਰਾਂ ਨੇ, ਜਿਹਨਾਂ ਦੇ ਰੁਲਦੇ ਘਰ ਹੈ, ਜਿਹਦੇ ਦੀਆਂ ਮਾੜੀ ਮੋਟੀਆਂ ਕੋਈ ਚੀਜ਼ਾਂ, ਪਾਣੀ ਦੀ ਪਾਈਪਲਾਈਨ ਹੀ ਲਾ ਲਓ। ਦੱਸੋ ਇਹ ਚੱਲ ਜੂਗਾ ਪਾਣੀ? ਇਹ ਤਾਂ ਹੈ ਜਿੱਦਣ ਮੀਂਹ ਪੈ ਗਿਆ ਪਾਈਪਲਾਈਨ ਜਾ ਕੇ ਪੰਜ ਸੌ ਫੁੱਟ ਥੱਲੇ ਲੱਭਣੀ ਜੀ। ਬਿਲਕੁਲ ਜਿਹੜੀ ਆ ਬਹੁਤ ਬੜੀਆਂ ਗੱਲਾਂ ਏ। ਜੇ ਇਹਦੇ ਵਿੱਚ ਕੋਈ ਲੀਗਲ ਹੈ ਗੱਲ ਤਾਂ ਮੈਂ ਕਹਿੰਦਾ ਲੀਗਲ ਸ਼ਬਦ ਹੀ ਬੇਈਮਾਨ ਹੋ ਗਿਆ ਬਸ।
ਸਾਡੇ ਸਪਲਾਈ ਵੀ ਹੈ ਜੀ, ਛੇ ਸੱਤ ਪਿੰਡਾਂ ਨੂੰ ਪਾਣੀ ਜਾਂਦਾ ਇੱਥੇ।
ਇਹਦੇ ਵਿੱਚ ਕੋਈ ਲੀਗਲ ਹੋ ਹੀ ਨਹੀਂ ਸਕਦਾ ਵੀ ਪੰਜ ਸੌ ਫੁੱਟ ਥੱਲੇ ਨੂੰ ਪੰਜ ਸੌ ਫੁੱਟ ਉੱਪਰ ਨੂੰ ਕੋਈ ਇੱਥੇ ਪੁੱਛਣ ਵਾਲਾ ਨਹੀਂ ਹੈਗਾ, ਕੋਈ ਇੱਥੇ ਵਿਭਾਗ ਨਹੀਂ, ਕੋਈ ਮਹਿਕਮੇ ਨਹੀਂ, ਸਭ ਇੱਥੇ ਤਾਂ ਐ ਚੱਲਦਾ ਵੀ ਕਿਤੇ ਰਾਜੇ ਦਾ ਰਾਜ ਹੈ,
ਖੇੜਾ, ਮਹਿਤਪੁਰ, ਭੱਤਰਾਂ, ਮਜਾਰੀ। ਇਹ ਆਈ ਕਿੱਥੋਂ ਫਿਰ? ਇਹ ਥੱਲੇ ਹੈ ਵਾਟਰ ਸਪਲਾਈ ਉੱਪਰੋਂ ਜਿਵੇਂ ਗੁਰੂ ਘਰ ਹੈ, ਇੱਥੇ ਟੈਂਕ ਬਣਿਆ ਵਾ।
ਪਾਣੀ ਥੱਲੇ ਟੁੱਟੀ ਪਹਿਲਾਂ ਫਿਰ ਟੁੱਟੀ ਰਹੀ ਪਹਿਲਾਂ।
ਜੋ ਕਰ ਲਿਆ ਉਹਨਾਂ ਕਰ ਲਿਆ। ਬਿਲਕੁਲ ਵੀ ਇਹ ਜੀ
ਹਾਂ, ਪਹਿਲਾਂ ਟੁੱਟੀ ਵੀ ਹੈ।
ਕਿੰਨੇ ਦਿਨ
ਮੈਂ ਕਹੂੰਗਾ ਵੀ ਆਪਾਂ ਨੂੰ ਦੇਖ ਕੇ ਤਾਂ ਏਦਾਂ ਡਰ ਆਉਂਦਾ ਵੀ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਬਰਬਾਦੀ ਹੋਊਗੀ ਸਾਡੇ ਲੋਕਾਂ ਦੀ, ਸਾਡੇ ਭਰਾਵਾਂ ਦੀ,
ਕਿੰਨੇ ਦਿਨ ਪਾਣੀ ਬੰਦ ਰਿਹਾ? ਪੰਦਰਾਂ ਵੀਹ ਦਿਨ ਬੰਦ ਰਿਹਾ ਜੀ। ਪੰਦਰਾਂ ਵੀਹ ਦਿਨ ਪਾਣੀ ਬੰਦ ਰਿਹਾ।
ਇਹ ਇਹ ਉਹ ਪਰੇ ਤੱਕ ਸਾਰੀ ਨੀ ਨੰਗੀ ਕਰਤੀ ਜਿੰਨੀ ਵੀ ਹੈਗੀ ਹੈ।
ਸਾਡੀ, ਕਿਉਂਕਿ ਅਸੀਂ ਵੀ ਇਹਦੇ ਨਾਲ ਵੱਸਦੇ ਆ। ਸੋ ਆਹ ਦੇਖੋ ਇੱਕ ਸਾਹਮਣੇ
ਇਹ ਪੂਰੀ ਪਾਈਪਲਾਈਨ ਨੰਗੀ ਹੈ।
ਹਾਂ, ਅੱਗੇ ਵੀ ਹੈ, ਅੱਗੇ ਵੀ ਤਾਂ ਚੋਆ ਹੀ ਹੈ।
ਬੀਮ ਲੱਗਿਆ ਵਾ, ਦਿਖਦਾ?
ਪਾਈਪ ਲਾਈਨ ਤੋਂ ਵੀ ਥੱਲੇ ਦੇ ਵੀ ਕੱਢ ਲਿਆ ਮਾਰੀ।
ਦੇਖੋ ਉਹਦੇ ਵੀ ਪੰਜ ਸੌ ਫੁੱਟ ਪਹਿਲਾਂ ਉਹ ਕਿਤੇ ਪਤਾ ਨਹੀਂ ਕਿੱਦਾਂ ਲਾਇਆ ਹੋਣਾ, ਕਾਹਦੇ 'ਚ ਲੱਗਿਆ ਵਾ, ਉਹਤੇ ਵੀ ਹੁਣ ਚਾਰ ਤਿੰਨ ਚਾਰ ਸੌ ਫੁੱਟ ਥੱਲੇ ਚੱਲ ਗਈ ਗੱਲ।
ਹੋਰ ਹੋਰ ਉਹ ਉਹ ਪਰੇ ਸਪੋਰਟਾਂ ਤੁਸੀਂ ਦਿੱਤੀਆਂ ਵਾ ਖੱਡ 'ਚ।
ਉਹ ਦੇਖੋ ਬੀਮ ਦੀ ਕੋਈ ਲਾਈ ਵੀ ਆ ਪਹਿਲਾਂ ਤੋਂ ਨਿਸ਼ਾਨੀ ਹੈ।
ਹਾਂ, ਇਹ ਹੋਣੀ ਕਿਸੇ ਦੀ ਉੱਪਰ ਵਾਲੀ।
ਹਾਂ, ਬਿਲਕੁਲ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ। ਔਰ ਇਹਦੀ ਆ ਗਿਆ ਅਫਸਰ ਨਜ਼ਰਸਾਨੀ ਕਰਨ ਜਿਹੜੇ ਚੰਡੀਗੜ੍ਹ ਮੋਹਾਲੀ ਦਫ਼ਤਰਾਂ ਦੇ ਵਿੱਚ ਬੈਠੇ, ਸਿਰਫ ਤਾਂ ਕਾਨੂੰਨਾਂ ਦੇ ਵਿੱਚ ਕਾਗਜ਼ਾਂ 'ਚ ਕਾਨੂੰਨ ਦੱਸੀ ਜਾਂਦੇ ਵੀ ਇਹ ਕੰਮ ਐਦਾਂ ਹੋਣਾ ਚਾਹੀਦਾ, ਇਹ ਐਦਾਂ ਹੋਣਾ।
ਉੱਪਰੋਂ ਕੱਢ ਦੇ ਪਰਾਂ ਨੂੰ। ਉਹ ਪੈੜ ਜੀ ਬਣੀ ਵੀ ਉਹਨਾਂ ਨੂੰ।
ਆਹ ਚੀਜ਼ ਦੇ ਪਰ ਆ ਕੇ ਨਜ਼ਰਸਾਨੀ ਕਰਕੇ ਅਸੀਂ ਆਵਾਂਗੇ ਸੋਮਵਾਰ ਨੂੰ, ਐਸਡੀਓ ਸਾਹਿਬ ਨੇ ਕਿਹਾ ਹੈ ਸੋਮਵਾਰ ਨੂੰ ਆਵਾਂਗੇ, ਸਾਨੂੰ ਇਹਦਾ ਗੱਲ ਦਾ ਜਵਾਬ ਦੇ ਦੇਣ ਵੀ ਹਾਂ ਵੀ ਇਹ ਲੀਗਲ ਹੈ। ਜੇ ਲੀਗਲ ਹੈ ਤਾਂ ਕਿਸ ਹਿਸਾਬ ਨਾਲ, ਜੇ ਕਰੀ ਹੈ ਤਾਂ ਤੁਸੀਂ ਕਿੱਥੇ ਸੁੱਤੇ ਪਏ ਵੇ, ਪੁਲਿਸ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਵਾ, ਇਹ ਬੰਦ ਕਿਉਂ ਨਹੀਂ ਕਰਾ ਸਕੇ?
ਹੈ ਉਹ ਸਾਹਮਣੇ ਲੈਵਲ ਤਾਂ ਪਹਿਲਾਂ ਇਦਾਂ ਬਰਾਬਰ ਦਾ ਇਹ।
ਉਹ ਕਾਹਦੇ ਲਾਏ ਵੀ ਜੀ ਬੀਮ ਵਿੱਚ ਵਿੱਚ ਦਿਖਦੇ?
ਇਹ ਬਾਜੀ ਕਿਸੇ ਦੀ ਹੱਦ ਹੋਣੀ, ਉਰਲਾ ਪਾਸਾ ਕੋਈ ਪਰਲਾ ਪਾਸਾ ਹੈ। ਅਸਲ ਵਿੱਚ ਨਾ ਜੀ ਇਹ ਬੂਟੇ ਲੱਗਦੇ ਮੈਨੂੰ ਐਦਾਂ ਪਹਿਲਾਂ ਉਹ ਉੱਥੇ ਤੱਕ, ਉਹ ਦੇਖੋ ਐਦਾਂ ਮਿਲੇ ਵੇ। ਇਹ ਕਿਸੇ ਇੱਕ ਬੰਦੇ ਦੀ ਜ਼ਮੀਨ ਹੈ ਇੱਧਰ ਇੱਧਰ।